ਆਪ ਵੀ ਨਾਮ ਰਵਾਇਆ ਕਰੋ ਖੁਰਕ-ਮੁਰਕ ਕੁਰਦੇ ਆ ਰਾਤ ਨੂੰ ਓਏ ਆ ਗਿਆ ਮਾਰ ਕੇ ਇਧਰੋਂ ਲੈ ਵੀ ਕੈਮਰਾ ਨਾਲ ਮਾਰ ਕੇ ਦਾ 바ਰੀ ਜੜਦਾ ਪੁੱਤ ਫਤੇ ਵੀ ਆ ਰੇ ਇੱਕ ਵਾਰ ਤਾੜੀਆਂ ਮਾਰ ਦਿਓ ਜੰਦ ਵਾਲਾ ਕਿੰਦੇ ਮੁੰਡਾ ਫਤੇ ਵੀ ਆ ਗਿਆ ਗੱਲਾਂ ਹੋਣ ਗਿਆ ਆ ਮੈਚ ਦੇ ਵਿੱਚ ਇੱਕ ਪਾਸੇ ਟੀਮ ਜਿਹੜੀ ਪਹੁੰਚ ਚੁੱਕੀ ਹੈ ਸ਼ਮਸ਼ਪੁਰ ਦੀ ਔਰ ਦੂਜੇ ਪਾਸੇ ਜੰਦ ਪਿੰਡਾ ਮੁੰਡਿਆਂ ਦਾ ਰਹਿੰਦੇ ਖਿਡਾਰੀ ਆ ਜਾਣਗੇ ਦੋਨੇ ਟੀਮਾਂ ਦੇ sire ਦਾ ਮੈਚ ਜਿਹੜਾ ਖੇਡਿਆ ਜਾਊਗਾ ਹਾਂ ਜੀ ਗੁਰੇ ਬੜਵਾ ਧਾਨਮਾ ਦੇ ਕਰ ਰਹੇ ਆ ਇਹ ਅਭੀਆ ਕਦੇ ਐਨ ਬਾਟ ਪਰਵਾਦਾ ਖਿਡਾਰੀ ਸ਼ਮਸ਼ਪੁਰ ਪਿੰਡ ਅਜ ਬੰਨਾ ਚੰਨਾ ਬੰਨਾ ਚੰਨਾ ਪਰ ਦੂਜੇ ਪਾਸੇ ਆ ਫਤੇ ਸਿੰਘ ਜਾਂਡਾ ਦੇ ਵਿੱਕੀ ਬਾਟ ਵੱਲੋਂ ਅਭੀ ਲਈ 500 ਰੁਪਏ ਦੇ ਮਾਸ ਮੈਂ ਪਹਿਲੇ ਕੀਤੇਗਾ ਆ ਫਤੇ ਜਾਂਡਾ ਆ ਫਤੇ ਜਾਂਡਾ ਆ ਫਤੇ ਜਾਂਡਾ ਪਰ ਦੂਜੇ ਪਾਸੇ 500 ਵੱਲ ਕਬੱਡੀ ਦਾ ਸਵਾਦ ਖੇਡ ਕਬੱਡੀ ਆ ਗਿਆ ਸੋ ਜ਼ੋਰਦਾਰ ਵਾਹ ਬਹੁਤ ਬਹੁਤ ਧੰਨਵਾਦ ਉਧਰੋਂ ਬਹੁਤ ਹੀ ਸਤਿਕਾਰ ਦੇ ਜੋਗ ਨੀਸ਼ੂ ਚੈਲਾ ਬੀਜੇਪੀ ਆਗੂ ਕਰਨਵਾਸੀ ਬੱਲੋ ਮਾਜਰਾ ਦੀਪਾ ਖਰਣਾ ਮਨਿੰਦਰ ਬਿਰਕਾ ਹਰਿਆਣਾ ਜੱਗੀ ਚੈਲਾ ਹੱਕ ਤੋਂ ਸਟ੍ਰਾਈਕ ਕਰਦਿਆਂ ਬਹੁਤ ਬਹੁਤ ਧੰਨਵਾਦ ਕਰਦੇ ਆ ਲਾ ਅਬੀ ਦੀ ਕਬੱਡੀ ਪੈ ਗਈ ਮੇਰੇ ਮਿੱਤਰੋ ਚਾਰ ਜਾਂ ਫਿਰ ਚੰਡ ਦੀ ਟੀਮ ਦੇ ਪਰ ਐਨ ਸਵਾਦ ਫਤਿਹ ਜੰਡ ਵਾਲਾ ਜਿੰਨੇ ਜੱਫੇ ਲਾਵੇ ਕੈਨੇਡਾ ਤੋਂ ਗगन ਲਾਲ ਕਰਾਉਣਾ ਵੀ ਖਰਜਾ 550 ਰੁਪਆ ਗगन ਕੈਨੇਡਾ ਵੱਲੋਂ ਫਤਿਹਜੰਡ ਵਾਲਾ ਬਾਜੀ ਦਾ ਭੰਗਲਾ ਓਲੂ ਟਾਲਾਂ ਦੀ ਪੁੱਜਿਆ ਉਹਨਾਂ ਦਾ ਇੱਥੇ ਪੁੱਜਣ ਦੇ ਵਿਸ਼ੇਤਰ ਤੇ ਧੰਨਵਾਦ ਕਰਦੇ ਆ ਔਰ ਨਾਲ 소ਮਾ ਸਰਪੰਚ ਸਾਫਕਾ ਸਰਪੰਚ ਸ਼ਮਸ਼ਪੁਰ ਵਾਲੇ ਉਹ ਵੀ ਉਚੇਚੇ ਤੌਰ ਤੇ ਪੁੱਜ ਗਏ ਕਬੱਡੀ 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 ਇਹ ਜੋਤਾ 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 ਹਾਂ ਉਹ ਸ਼ਮਸ਼ਪੁਰ ਵਾਲਿਓ ਦੇਖੀ ਜਾਓ ਦੇਖੀ ਜਾਓ ਦੇਖੀ ਜਾਓ ਓ ਬੱਲੇ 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 ਤੀਰ ਮਾਰਦੇ ਦੀ ਮਾਰ ਦਿਓ ਕਿ ਤੇਰੇ ਪੁੱਤਰ ਜਿੰਨੇ ਨੇ ਪਿੰਡ ਦਾ ਨਾਮ ਨਹੀਂ ਪੂਰੇ ਪੰਜਾਬ ਦਾ ਨਾਮ ਜਿਹੜਾ ਦੁਨੀਆ ਭਰ ਦੇ ਵਿੱਚ ਮਸ਼ਹੂਰ ਕਰ ਦਿੱਤਾ ਮਾਣ ਤੇ ਸਨਮਾਨ ਕੀਤਾ ਜਾ ਰਿਹਾ ਬਹੁਤ ਬਹੁਤ ਧੰਨਵਾਦ ਮੈਕਓਵਰ ਟੂ ਖੇਡ ਗਰਾਉਂਡ ਹਾਂ ਜੀ ਬਹੁਤ ਧੰਨਵਾਦ ਧੰਨਵਾਦ ਪਰ ਇਧਰ ਅਵੀ ਬਾੜ ਉਹ ਜੇ ਮੈਚ ਵਧੀਆ ਲੱਗਿਆ ਤਾੜੀ ਮਾਰ ਦੋ ਹਾਂਜੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਧੰਨਵਾਦ ਜੀ